ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਬਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਇਹਦੀ ਗੱਲਬਾਤ, ਇਹਦੀਆਂ ਖਬਰਾਂ, ਇਹਦੇ ਬਾਰੇ ਤੁਸੀਂ ਪਿਛਲੇ ਕਈ ਦਿਨਾਂ ਤੋਂ ਗੱਲਬਾਤ ਸੁਣ ਰਹੇ ਹੋਵੋਗੇ। ਤੇ ਸੈਂਟਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਪੰਜਾਬ ਯੂਨੀਵਰਸਿਟੀ ਜਿਹੜਾ ਸੈਨੇਟਰ ਸਿਸਟਮ ਆ ਉਹਨੂੰ ਭੰਗ ਕਰ ਦੇਣਾ ਆ ਤੇ ਇਹਦਾ ਸਾਰਾ ਸੇ ਪ੍ਰਬੰਧ ਆਪਦੇ ਹੱਥਾਂ 'ਚ ਲੈ ਲੈਣਾ। ਇਹ ਸੈਨੇਟਰ ਸਿਸਟਮ ਕੀ ਹੁੰਦਾ ਆ, syndicate ਕੀ ਹੁੰਦਾ ਆ, ਇਹ ਕਿਵੇਂ ਪ੍ਰਬੰਧ ਚੱਲਦਾ ਆ ਤੇ ਜੇ ਸੈਂਟਰ ਆਪਦੇ ਹੱਥਾਂ 'ਚ ਲੈਂਦਾ ਇਹ ਸਿਸਟਮ ਤੇ ਉਹਦੇ ਕੀ ਨੁਕਸਾਨ ਹੋਣਗੇ, ਹੁਣ ਕੀ ਫਾਇਦੇ ਆ, ਇਹ ਸਾਰੀ ਗੱਲਬਾਤ ਆਪਾਂ ਸਿੰਪਲ ਸ਼ਬਦਾਂ 'ਚ ਤੁਹਾਡੇ ਸਾਹਮਣੇ ਰੱਖਾਂਗੇ। ਅਸਲ 'ਚ ਬਾਈ ਗੱਲ ਇਕੱਲੀ ਪੰਜਾਬ ਯੂਨੀਵਰਸਿਟੀ ਦੀ ਨਹੀਂ, ਪੰਜਾਬ ਚੰਡੀਗੜ੍ਹ ਚੰਡੀਗੜ੍ਹ ਦਾ ਮਸਲਾ ਪਹਿਲਾਂ ਆਉਂਦਾ ਆ, ਕਿਉਂਕਿ ਪੰਜਾਬ ਦੇ ਜਿਹੜਾ ਚੰਡੀਗੜ੍ਹ ਹੈ ਨਾ ਹੁਣ ਇਸ ਇਸ ਦੇ ਵਿੱਚ ਇਸ ਟਾਈਮ ਪੰਜਾਬ ਦੀਆਂ ਸਿਰਫ ਦੋ ਸੰਸਥਾਵਾਂ ਉੱਥੇ ਰਹਿ ਗਈਆਂ ਜਿਨ੍ਹਾਂ ਦੇ ਮੂਹਰੇ ਪੰਜਾਬ ਲੱਗਦਾ ਆ, ਇੱਕ ਪੰਜਾਬ ਵਿਧਾਨ ਸਭਾ ਅਤੇ ਇੱਕ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਇਹ ਦੋਵੇਂ ਨਾਲ ਹਾਈ ਕੋਰਟ ਆ, ਉਹਦੇ ਅੱਗੇ ਪੰਜਾਬ ਐਂਡ ਹਰਿਆਣਾ ਲੱਗਦਾ ਆ ਅਤੇ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵਗੈਰਾ ਆ ਉਹ ਮੋਹਾਲੀ ਦੇ ਵਿੱਚ ਆ ਜਾਂਦੇ ਆ। ਸੋ ਦੋ ਸੰਸਥਾਵਾਂ ਨੇ, ਇੱਕ ਪੰਜਾਬ ਵਿਧਾਨ ਸਭਾ ਅਤੇ ਇੱਕ ਪੰਜਾਬ ਯੂਨੀਵਰਸਿਟੀ। ਅਤੇ ਪੰਜਾਬ ਵਿਧਾਨ ਸਭਾ ਬਾਰੇ ਪੰਜਾਬ ਦੇ ਮੁੱਖ ਮੰਤਰੀ ਆਲਰੇਡੀ ਕਹਿ ਚੁੱਕੇ ਆ ਕਿ ਸਾਨੂੰ ਇੱਧਰ ਉੱਧਰ ਜ਼ਮੀਨ ਦੇ ਦਿਓ, ਅਸੀਂ ਕਿਤੇ ਹੋਰ ਲੈ ਜਾਂਗੇ। ਇਹ ਪੰਜਾਬ ਦੇ ਮੌਜੂਦਾ ਮੁੱਖ ਮੁੱਖ ਮੰਤਰੀ ਦੀ ਸਟੇਟਮੈਂਟ ਆ, ਜਿਹੜੀ ਕਿ ਬਹੁਤ ਜ਼ਿਆਦਾ ਬੇਵਕੂਫੀ ਭਰੀ ਮੈਂ ਸਟੇਟਮੈਂਟ ਇਹਨੂੰ ਸਮਝਦਾ। ਅਤੇ ਹੁਣ ਲੈ ਦੇ ਕੇ ਪਿੱਛੇ ਬਚਦੀ ਹੈ ਪੰਜਾਬ ਯੂਨੀਵਰਸਿਟੀ, ਅਤੇ ਜੇ ਪੰਜਾਬ ਯੂਨੀਵਰਸਿਟੀ 'ਤੇ ਆਪਣਾ ਹੱਕ ਖਤਮ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਚੰਡੀਗੜ੍ਹ 'ਤੇ ਵੀ ਆਪਣਾ ਹੱਕ ਆਪਾਂ ਗਵਾ ਬੈਠਾਂਗੇ। ਸੋ ਇੱਥੇ ਲੜਾਈ ਇਕੱਲੇ ਯੂਨੀਵਰਸਿਟੀ ਦੀ ਨਹੀਂ ਕਿ ਨਾਲ ਦੀ ਨਾਲ ਚੰਡੀਗੜ੍ਹ ਦੀ ਵੀ ਆ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੋ ਜੋ ਸੈਨੇਟਰ ਹੁੰਦੇ ਆ ਉਹ ਕੀ ਹੁੰਦੇ ਆ, ਇਸ ਸਿਸਟਮ ਕਿਵੇਂ ਕੰਮ ਕਰਦਾ ਆ ਅਤੇ ਇਹਦੇ ਕੀ ਫਾਇਦੇ ਕੀ ਨੁਕਸਾਨ ਨੇ। ਅਸਲ 'ਚ ਬਈ ਜਦੋਂ ਨਾ ਯੂਨੀਵਰਸਿਟੀ ਇਹ ਅਠਾਰਾਂ ਸੌ ਬਿਆਸੀ ਦੇ ਵਿੱਚ ਬਣੀ ਆ ਅਤੇ ਉਦੋਂ ਤੋਂ ਇਹਦੇ ਸਟੂਡੈਂਟ ਬਹੁਤ ਘੱਟ ਸੀ, ਹੌਲੀ ਹੌਲੀ ਸਟੂਡੈਂਟ ਵੱਧਦੇ ਗਏ। ਕਿਸੇ ਸਮੇਂ ਇਹਦੇ ਦੋ ਹਜ਼ਾਰ ਸਟੂਡੈਂਟ ਹੁੰਦੇ ਸੀ ਅਤੇ ਅੱਜ ਇਹਦੇ ਲਗਭਗ ਵੀਹ ਹਜ਼ਾਰ ਸਟੂਡੈਂਟ ਆ ਜਿਹੜੇ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪੜ੍ਹਦੇ ਆ। ਅਤੇ ਇਹ ਸਾਰੇ ਆਪਾਂ ਸਟੂਡੈਂਟਾਂ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਮੈਨੇਜ ਕਰਨ ਵਾਸਤੇ, ਜਿਵੇਂ ਪੰਜਾਬ ਦੀ ਆਬਾਦੀ ਹੈ ਨਾ ਦੋ ਢਾਈ ਕਰੋੜ ਆ, ਅਤੇ ਉਹਨਾਂ ਨੂੰ ਮੈਨੇਜ ਕਰਨ ਵਾਸਤੇ ਹਰੇਕ ਹਲਕੇ ਦੇ ਵਿੱਚ ਇੱਕ ਐਮ ਐਲ ਏ ਬਣਾਇਆ ਜਾਂਦਾ। ਇਸੇ ਤਰ੍ਹਾਂ ਜਿਹੜੇ ਸਟੂਡੈਂਟ ਆ ਉਹਨਾਂ ਦੀਆਂ ਸਿਸਟਮ ਨੂੰ, ਸਾਰੀ ਯੂਨੀਵਰਸਿਟੀ ਨੂੰ ਚਲਾਉਣ ਨੂੰ ਇਕਾਨਵੇਂ sanate ਮੈਂਬਰ ਬਣਾਏ ਜਾਂਦੇ ਆ। ਪਰ ਜਿਹੜੀ ਹੁਣ ਨੋਟੀਫਿਕੇਸ਼ਨ ਆਈ ਸੀ ਉਹਦੇ ਮੁਤਾਬਿਕ ਉਹ ਇਕਾਨਵੇਂ ਮੈਂਬਰ ਤੋਂ ਘਟਾ ਕੇ ਇਕੱਤੀ ਕੀਤੇ ਜਾਣਗੇ। ਅਤੇ ਜਿਹੜੇ ਇਕਾਨਵੇਂ ਮੈਂਬਰ ਹੁੰਦੇ ਆ ਉਹਨਾਂ ਨੂੰ ਸੈਨੇਟਰ ਕਿਹਾ ਜਾਂਦਾ ਆ। ਉਹ sanate ਦੇ ਵਿੱਚ ਜਿਹੜੇ ਇਸ ਤਰ੍ਹਾਂ ਨਾਲ ਮੰਡਲ ਦੇ ਵਿੱਚ ਜਿੱਦਾਂ ਕਹਿ ਸਕਦੇ ਆ ਐਮ ਐਲ ਏ, ਉਹ ਸਾਰੇ ਚਲਾਉਣ ਨੂੰ, ਰਨ ਕਰਨ ਨੂੰ ਜਿਹੜੇ ਬੰਦੇ ਚਾਹੀਦੇ ਹੁੰਦੇ ਆ ਉਹਨਾਂ ਨੂੰ ਸੈਨੇਟਰ ਕਹਿੰਦੇ ਆ। ਉਹ sanate ਇਲੈਕਸ਼ਨ ਹੁੰਦੀ ਆ। sanate ਦੀਆਂ ਚੋਣਾਂ ਬਈ ਲੀਪ ਈਅਰਸ ਦੇ ਵਿੱਚ ਹੁੰਦੀਆਂ ਸੀ ਪਹਿਲਾਂ, ਹਰ ਚਾਰ ਸਾਲ ਬਾਅਦ ਹੁੰਦੀਆਂ ਸੀ। ਦੋ ਹਜ਼ਾਰ ਸੋਲਾਂ 'ਚ ਹੋਈਆਂ, ਉਦੋਂ ਬਾਅਦ ਦੋ ਹਜ਼ਾਰ ਵੀਹ 'ਚ ਹੋਣੀਆਂ ਸੀ, ਪਰ ਉਦੋਂ ਕੋਵਿਡ ਕਰਕੇ ਨਹੀਂ ਹੋਈਆਂ ਅਤੇ ਫਿਰ ਦੋ ਹਜ਼ਾਰ ਇੱਕੀ ਦੇ ਵਿੱਚ ਹੋਈਆਂ। ਅਤੇ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੇ ਮੈਂਬਰ ਬਣੇ ਅਤੇ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਚੋਣਾਂ ਹੋਣੀਆਂ ਚਾਹੀਦੀਆਂ ਸੀ, ਪਰ ਚੋਣਾਂ ਨਹੀਂ ਹੋਈਆਂ। ਸੋ ਇਹ ਵੀ ਇੱਕ ਮੁੱਦਾ ਸੀਗਾ। ਅਤੇ ਸੈਨੇਟਰ ਦਾ ਹੁਣ ਅੱਗੇ ਕੰਮ ਕੀ ਹੁੰਦਾ? ਦੇਖੋ ਬਈ ਸੈਨੇਟਰ ਨਾ ਇਕਾਨਵੇਂ ਸੈਨੇਟਰ ਹੁੰਦੇ ਆ ਅਤੇ ਉਹ ਦੋ ਤਿੰਨ ਟਾਈਪ ਦੇ ਚੁਣੇ ਜਾਂਦੇ ਆ ਇਕਾਨਵੇਂ ਸੈਨੇਟਰ। ਇਹ ਨਹੀਂ ਵੀ ਇਕਾਨਵੇਂ ਦੇ ਇਕਾਨਵੇਂ ਬੰਦੇ ਇੱਕੋ ਤਰ੍ਹਾਂ ਨਾਲ ਆ ਜਾਂਦੇ। ਜਿਵੇਂ ਪੰਜਾਬ ਦੇ ਵਿੱਚ ਇੱਕ ਲੋਕ ਸਭਾ ਦੇ ਵਿੱਚ ਹੁੰਦਾ, ਜਿਹੜਾ ਹਿੰਦੁਸਤਾਨ ਦੇ ਵਿੱਚ ਲੋਕ ਸਭਾ ਦੇ ਵਿੱਚ ਮੈਂਬਰ ਹੁੰਦੇ ਆ, ਅਤੇ ਕੋਈ ਰਾਜ ਸਭਾ ਦੇ ਵਿੱਚ ਮੈਂਬਰ ਹੁੰਦੇ। ਜਿਵੇਂ ਲੋਕ ਸਭਾ ਦੇ ਵਿੱਚ ਮੈਂਬਰ ਇਲੈਕਟਡ ਆਉਂਦੇ ਆ, ਰਾਜ ਸਭਾ ਦੇ ਵਿੱਚ ਨੋਮੀਨੇਟ ਕਰਕੇ ਭੇਜੇ ਜਾਂਦੇ ਆ। ਇਸੇ ਤਰ੍ਹਾਂ ਜਿਹੜੇ ਇਕਾਨਵੇਂ ਮੈਂਬਰ ਹੁੰਦੇ ਆ, ਉਹਨਾਂ 'ਚੋਂ ਕੁਛ ਮੈਂਬਰ ਤਾਂ ਇੱਦਾਂ ਦੇ ਹੁੰਦੇ ਆ ਜਿਹੜੇ ਚੋਣਾਂ ਰਾਹੀਂ ਜਿੱਤ ਕੇ ਆਉਂਦੇ ਆ, ਠੀਕ ਹੈ। ਕੁਛ ਮੈਂਬਰ ਇੱਦਾਂ ਦੇ ਹੁੰਦੇ ਆ ਜਿਹੜੇ ਵਾਈਸ ਚਾਂਸਲਰ ਜਿਹੜਾ ਉਹ ਨੋਮੀਨੇਟ ਕਰਦਾ ਆ, ਠੀਕ ਹੈ। ਕੁਛ ਮੈਂਬਰ ਉਹ ਤੋਂ ਬਿਨਾਂ ਇੱਦਾਂ ਇੱਦਾਂ ਦੇ ਹੁੰਦੇ ਆ, ਉਹਨੂੰ ਐਕਸ ਆਫੀਸਿਸ ਉਹ ਕਹਿੰਦੇ ਆ, ਉਹ ਮਤਲਬ ਆਪਦੇ ਆਪ ਸਿਲੈਕਟ ਹੋ ਜਾਂਦੇ ਆ। ਉਹ ਕਿਵੇਂ ਕੌਣ ਹੁੰਦੇ ਆ, ਮੈਂ ਅੱਗੇ ਜਾ ਕੇ ਦੱਸਦਾ। ਪਹਿਲੀ ਗੱਲ ਕਰਦੇ ਹਾਂ ਆਪਾਂ ਚੋਣ ਵਾਲੇ ਚੋਣਾਂ ਰਾਹੀਂ। ਕੁਛ ਇਹਦੇ ਵਿੱਚ ਬਈ ਵੋਟਾਂ ਪਾਉਣ ਦਾ ਅਧਿਕਾਰ ਸਿਰਫ ਯੂਨੀਵਰਸਿਟੀ ਦੇ ਬੰਦਿਆਂ ਨੂੰ ਹੁੰਦਾ ਆ, ਜਿਹੜੇ ਸੈਨੇਟਰ ਦੀ ਚੋਣ ਹੁੰਦੀ ਆ, ਅਤੇ ਉਹਦੇ ਵਿੱਚ ਪ੍ਰਿੰਸੀਪਲ, ਵਾਈਸ ਪ੍ਰਿੰਸੀਪਲ। ਦੇਖੋ, ਜਿਹੜਾ ਯੂਨੀਵਰਸਿਟੀ ਦਾ ਹੈੱਡ ਹੁੰਦਾ ਆ ਸਭ ਤੋਂ ਵੱਡਾ, ਉਹ ਹੁੰਦਾ ਆ ਚਾਂਸਲਰ। ਉਹਨੂੰ ਆਪਾਂ ਗਵਰਨਰ ਆਫ ਪੰਜਾਬ ਵੀ ਕਹਿੰਦੇ ਆ, ਪਰ ਉਹਦੀ ਕੋਈ ਐਡੀ ਇਨਵੋਲਵਮੈਂਟ ਨਹੀਂ ਹੁੰਦੀ। ਸੋ ਜਿਹੜਾ ਮੇਨ ਹੁੰਦਾ ਉਹ ਵਾਈਸ ਚਾਂਸਲਰ ਹੁੰਦਾ, ਜਿਹਨੂੰ ਵੀ ਸੀ ਕਹਿੰਦੇ ਆ। ਸੋ ਜਿਹੜੇ ਇੱਕ ਤਾਂ ਇਲੈਕਟਡ ਹੋ ਕੇ ਜਿਹੜੇ ਵੋਟਾਂ ਰਾਹੀਂ ਖੜ੍ਹਦੇ ਆ, ਅਤੇ ਚਾਹੇ ਪ੍ਰਿੰਸੀਪਲ ਹੋਣ, ਚਾਹੇ ਬੀ ਏ ਕੀਤੀ ਹੋਈ, ਗ੍ਰੈਜੂਏਸ਼ਨ ਕੀਤੀ ਹੋਈ ਜਿਨ੍ਹਾਂ ਨੇ ਬੰਦਿਆਂ ਨੇ, ਉਹਨਾਂ ਨੂੰ ਗ੍ਰੈਜੂਏਸ਼ਨ ਕੀਤੀ ਹੋਈ ਨੂੰ ਚਾਰ ਸਾਲ ਹੋ ਗਏ, ਉਹ ਬੰਦੇ ਵੋਟਾਂ ਦੇ ਵਿੱਚ ਲੜ ਸਕਦੇ ਆ ਸੈਨੇਟਰ ਦੀਆਂ ਦੇ ਵਿੱਚ। ਸੋ ਇਹ ਸਾਰਾ ਸਿਸਟਮ ਆ। ਉਦੋਂ ਬਿਨਾਂ ਕੁਛ ਬੰਦਿਆਂ ਨੂੰ ਵਾਈਸ ਚਾਂਸਲਰ ਜਿਹੜਾ ਹੈਗਾ ਆ ਉਹ ਨੋਮੀਨੇਟ ਕਰਦਾ ਆ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ ਨਾਮਜ਼ਦ ਕਰਦਾ ਆ। ਉਹ ਕਿਸੇ ਵੀ ਫੀਲਡ ਦੇ ਹੋ ਸਕਦੇ, ਉਹ ਵਿਗਿਆਨ ਦੇ, ਆਰਟ ਦੇ, ਸਪੋਰਟਸ ਦੇ, ਕਿਸੇ ਦੇ ਫੀਲਡ ਦੇ। ਇਕਾਨਵੇਂ ਇਕਾਨਵੇਂ ਬੰਦਿਆਂ ਦੇ ਵਿੱਚ ਉਹ ਵੀ ਕੁਛ ਹੁੰਦੇ ਆ, ਅਤੇ ਕੁਛ ਹੁੰਦੇ ਆ ਐਕਸ ਆਫੀਸਿਓ ਮੈਂਬਰ, ਹੈ ਨਾ। ਉਹਨਾਂ ਦੇ ਵਿੱਚ ਆ ਜਾਂਦਾ ਪੰਜਾਬ ਦਾ ਮੁੱਖ ਮੰਤਰੀ, ਜਿਵੇਂ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ, ਪੰਜਾਬ ਦਾ ਸਿੱਖਿਆ ਮੰਤਰੀ। ਸਿੱਖਿਆ ਮੰਤਰੀ ਦੇ ਵਿੱਚ ਪਹਿਲਾਂ ਮੀਤ ਹੇਅਰ ਹੋਰੀ ਸੀਗੇ ਅਤੇ ਹੁਣ ਹਰਜੋਤ ਬੈਂਸ ਆ, ਉਹ ਇਸ ਦੇ ਮੈਂਬਰ ਆ। ਇਹ ਤੋਂ ਬਿਨਾਂ ਇੱਕ ਜਾਂ ਦੋ ਐਮ ਐਲ ਏ ਵੀ ਹੋ ਸਕਦੇ ਆ। ਮੌਜੂਦਾ ਸਮੇਂ ਸਰਕਾਰ ਦੇ ਵਿੱਚ ਅੰਮ੍ਰਿਤਪਾਲ ਸਿੰਘ ਸੁਖਾਨੰਦ ਆ ਜਿਹੜਾ, ਉਹ ਮੈਮ ਇਹਨਾਂ ਦੇ ਐਮ ਐਲ ਏ ਆ। ਇਹ ਤੋਂ ਬਿਨਾਂ chandigarh ਦੇ ਐਮ ਪੀ ਵੀ ਆ ਜਾਂਦੇ ਆ, ਹੋਰ ਆ ਜਾਂਦੇ ਆ, ਠੀਕ ਹੈ। ਅਤੇ ਹੁਣ ਜਿਹੜਾ ਨਵਾਂ ਨੋਟੀਫਿਕੇਸ਼ਨ ਆ, ਉਹਦੇ ਮੁਤਾਬਕ ਇਹ ਆ ਵੀ ਜਿਹੜੇ ਇਹ ਇਕਾਨਵੇਂ ਮੈਂਬਰ ਚੁਣੇ ਜਾਂਦੇ, ਜਿਹੜੀ ਇਲੈਕਸ਼ਨ ਹੁੰਦੀ ਉਹ ਭੰਗ ਹੋ ਜਾਏਗੀ ਅਤੇ ਸਾਰੇ ਮੈਂਬਰ ਜਿਹੜੇ ਆ ਉਹ ਆਟੋਮੈਟਿਕਲੀ ਚੁਣੇ ਜਾਣਗੇ। ਕੁਛ ਨੂੰ ਬੀ ਸੀ ਨੋਮੀਨੇਟ ਕਰੂਗਾ, ਠੀਕ ਹੈ। ਅਤੇ ਕਈ ਬੰਦੇ ਇੱਦਾਂ ਦੇ ਹੋਣਗੇ ਜਿਹੜੇ ਆਟੋਮੈਟਿਕ ਆ ਜਾਣਗੇ, ਜਿਵੇਂ ਆਪਾਂ ਮੁੱਖ ਮੰਤਰੀ ਦੀ ਗੱਲ ਕਰਦੇ ਹਾਂ, ਜਿਵੇਂ ਆਪਾਂ ਸਿੱਖਿਆ ਮੰਤਰੀ ਦੀ ਗੱਲ ਕਰਦੇ ਹਾਂ, ਠੀਕ ਹੈ। ਇਹ ਇਹ ਆਟੋਮੈਟਿਕ ਆ ਸਕਦੇ ਆ ਉਹਨਾਂ ਇਕੱਤੀ ਮੈਂਬਰਾਂ ਦੇ ਵਿੱਚ, ਜੇ ਇਕੱਤੀ ਮੈਂਬਰੀ ਕਮੇਟੀ ਹੁੰਦੀ ਆ। ਅਤੇ ਇੱਦੋਂ ਬਿਨਾਂ ਬਈ ਆਪਣਾ ਚੀਫ ਜਸਟਿਸ, ਸਿੱਖਿਆ ਮੰਤਰੀ ਪੰਜਾਬ, chandigarh ਦਾ ਪ੍ਰਸ਼ਾਸਨਿਕ ਸਲਾਹਕਾਰ, secretary higher education, secretary higher education Punjab ਅਤੇ chandigarh ਦੋਵਾਂ ਦੇ ਆ ਸਕਦੇ ਆ, chandigarh ਦਾ ਐਮ ਇਹ ਇਹ ਸਾਰੇ ਹੋਣਗੇ, ਮਤਲਬ ਇਲੈਕਸ਼ਨ ਨਹੀਂ ਹੋਊਗੀ ਜੇ ਨਵਾਂ ਲਾਅ ਜਿਹੜਾ ਪਾਸ ਹੁੰਦਾ ਆ। ਹੁਣ ਅੱਗਾ ਸਭ ਤੋਂ ਆਪਾਂ ਮੇਨ ਕੰਮ ਕਰਦੇ ਹਾਂ ਵੀ sanate ਦੇ ਕੰਮ ਕੀ ਹੁੰਦੇ ਆ, ਜਿਹੜਾ ਬੰਦਾ sanate ਚੁਣਿਆ ਜਾਂਦਾ।
ਦੇਖੋ ਬਈ, ਗੱਲ ਇੱਦਾਂ ਵੀ ਜੇ ਇਹ ਨੋਟੀਫਿਕੇਸ਼ਨ ਲਾਗੂ ਹੁੰਦਾ ਤੇ ਸਾਰੀ ਪਾਵਰ ਵੀਸੀ ਕੋਲ ਚਲੇ ਜਾਂਦੀ ਹੈ। ਪੰਜਾਬ ਦੇ ਵਿੱਚ ਇਸ ਸਮੇਂ ਇੱਕੋ ਇੱਕ ਯੂਨੀਵਰਸਿਟੀ ਆ ਜਿਹੜੀ ਦੀ ਪਾਵਰ ਜਿਹੜੀ ਆ ਉਹ ਇੱਕ ਬੰਦੇ ਕੋਲ ਨਹੀਂ, ਮਤਲਬ ਡਿਕਟੇਟਰਸ਼ਿਪ ਨਹੀਂ ਆ। ਕੋਈ ਵੀ ਯੂਨੀਵਰਸਿਟੀ ਦੇ ਵਿੱਚ ਲਾਅ ਪਾਸ ਹੋਣਾ, ਕੋਈ ਵੀ ਯੂਨੀਵਰਸਿਟੀ ਦੇ ਵਿੱਚ ਕੰਮ ਹੋਣਾ, ਕੋਈ ਵੀ ਫੰਡ ਹੋਵੇ, ਕੋਈ ਵੀ ਸਬਜੈਕਟ ਚੇਂਜ ਹੋਣਾ, ਕੋਈ ਵੀ ਨਵਾਂ ਸਬਜੈਕਟ, ਨਵਾਂ ਕੋਰਸ ਲਾਗੂ ਹੋਣਾ, ਇਹ ਸਭ sanate ਮੈਂਬਰਾਂ ਦੇ ਸਾਈਨ ਹੁੰਦੇ ਆ, ਉਹਨਾਂ ਦੀ ਸਹਿਮਤੀ ਹੁੰਦੀ ਆ। ਇਕਾਨਵੇਂ ਦੇ ਵਿੱਚੋਂ ਲੋਕਤੰਤਰੀ ਤਰੀਕੇ ਨਾਲ, ਜਮਹੂਰੀਅਤ ਤਰੀਕੇ ਨਾਲ ਵੱਧ ਜਿਹੜੀ ਆ ਉਹ ਮੈਂਡੀਡੇਟ ਚਾਹੀਦਾ ਉਹਨਾਂ ਨੂੰ, ਕੈਂਡੀਡੇਟ ਨੂੰ, ਅਤੇ ਉਹ ਜਿਹੜਾ ਆ ਉਹ ਆਪਣਾ ਫਿਰ ਕੋਈ ਲਾਅ ਪਾਸ ਹੁੰਦਾ ਆ। ਹੁਣ ਇਹ ਜ਼ਰੂਰੀ ਨਹੀਂ ਵੀ ਸਾਰੇ ਦੇ ਸਾਰੇ ਸੈਨੇਟਰ ਇਮਾਨਦਾਰ ਹੋਣਗੇ, ਪਰ ਚਾਹੇ ਨੱਬੇ ਸੈਨੇਟਰ ਵੀ ਇੱਕ ਪਾਸੇ ਹੋ ਜਾਣ, ਹੁਣ ਜਦੋਂ sanate ਦੇ ਵਿੱਚ ਗੱਲ ਉੱਠੇਗੀ ਤੇ ਹੋ ਸਕਦਾ ਜੇ ਲਾਅ ਕੋਈ ਬੰਦਾ ਪਾਸ ਗਲਤ ਪਾਸ ਵੀ ਹੋ ਗਿਆ ਤੇ ਕੋਈ ਸੈਨੇਟਰ ਬਾਹਰ ਆ ਕੇ ਸਟੇਟਮੈਂਟ ਦੇ ਸਕਦਾ ਵੀ ਅੰਦਰ ਆਹ ਲਾਅ ਪਾਸ ਕੀਤਾ ਗਿਆ, ਇਹ ਗਲਤ ਹੈ। ਮਤਲਬ ਕਹਿਣ ਦਾ ਮਤਲਬ ਗੱਲ ਬਾਹਰ ਆ ਸਕਦੀ ਹੈ। ਪਰ ਜਦੋਂ ਇਹ ਲਾਅ ਪਾਸ ਹੋ ਗਿਆ, ਸਾਰੀ ਪਾਵਰ ਵੀਸੀ ਦੇ ਹੱਥ ਚਲੇਗੀ ਤੇ ਉੱਥੇ ਕੋਈ ਕੁਐਸਚਨ ਕਰਨ ਵਾਲਾ ਹੀ ਨਹੀਂ ਰਹਿਣਾ। ਤੇ ਜਦੋਂ ਇਹ ਨੋਟੀਫਿਕੇਸ਼ਨ ਜਿਹੜੀ ਸਰਕਾਰ ਨੇ ਜਾਰੀ ਕੀਤੀ ਸੀ, ਉਹ ਜਦੋਂ ਪਾਸ ਹੁੰਦੀ ਆ ਤੇ ਉੱਥੇ ਕੋਈ ਬੰਦਾ ਧਰਨਾ ਨਹੀਂ ਲਾ ਸਕਦਾ। ਵੀ ਜੇ ਤੁਸੀਂ ਦੇਖਣਾ ਵੀ ਫਰਕ ਕੀ ਹੁੰਦਾ sanate ਦਾ, ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, punjab ਯੂਨੀਵਰਸਿਟੀ ਪਟਿਆਲਾ ਜਾਂ ਜੀ N D you Guru Nanak Dev university ਜਿਹੜੇ ਅੰਮ੍ਰਿਤਸਰ ਆ, ਉਹਨਾਂ 'ਚ ਫਰਕ ਦੇਖ ਲਿਓ, ਉਹਨਾਂ ਦੇ ਮੈਸ ਦਾ ਖਾਣੇ ਦਾ ਫਰਕ ਦੇਖ ਲਿਓ, ਉਹਨਾਂ ਦੇ ਵਾਸ਼ਰੂਮਾਂ ਦਾ ਫਰਕ ਦੇਖ ਲਿਓ, ਜ਼ਮੀਨ ਅਸਮਾਨ ਦਾ ਫਰਕ ਤੁਹਾਨੂੰ ਮ ਮਹਿਸੂਸ ਹੋਵੇਗਾ। ਉਹਦਾ ਕਾਰਨ ਇਹ ਹੈ ਵੀ chandigarh ਜਿਹੜੀ ਯੂਨੀਵਰਸਿਟੀ ਹੈ, ਇਹਦੇ ਵਿੱਚ sanate ਦੇ ਹਿਸਾਬ ਨਾਲ ਚੱਲਦਾ ਆ। ਕੋਈ ਵੀ ਗਲਤ ਕੰਮ ਹੁੰਦਾ ਉੱਥੇ ਧਰਨਾ ਲਾਇਆ ਜਾਂਦਾ ਹੈ ਅਤੇ ਧਰਨਾ ਲਾ ਕੇ ਸਹੀ ਤਰੀਕੇ ਨਾਲ ਕੰਮ ਕੀਤਾ ਜਾਂਦਾ ਹੈ। ਅਤੇ ਜੇ ਯੂਨੀਵਰਸਿਟੀ ਪ੍ਰਾਈਵੇਟ ਹੋ ਜਾਂਦੀ ਹੈ ਇੱਕ ਤਰ੍ਹਾਂ ਨਾਲ, ਤਾਂ ਉਹਦਾ ਇਹ ਨੁਕਸਾਨ ਇਹ ਹੈ ਵੀ ਕੁਛ ਤੁਸੀਂ ਕੋਈ ਧਰਨਾ ਨਹੀਂ ਲਾ ਸਕਦੇ, ਚੱਪੇ ਚੱਪੇ 'ਤੇ ਪੁਲਿਸ ਖੜ੍ਹੇਗੀ। ਜਿਹੜਾ ਵੀ ਬੰਦਾ ਧਰ ਇਹ ਨੋਟੀਫਿਕੇਸ਼ਨ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਜਿਹੜਾ ਵੀ ਬੰਦਾ ਨਵੇਂ ਨੋਟੀਫਿਕੇਸ਼ਨ ਤੋਂ ਬਾਅਦ ਧਰਨਾ ਲਾਵੇਗਾ ਕਿਸੇ ਵੀ ਗੱਲ ਨੂੰ ਲੈ ਕੇ, ਉਹਨੂੰ ਚੱਕ ਕੇ ਅਰੈਸਟ ਕਰ ਲਿਆ ਜਾਵੇਗਾ। ਇਹ ਨਵਾਂ ਨੋਟੀਫਿਕੇਸ਼ਨ ਸੀ। ਸੋ ਉਹਦੇ ਨਾਲ ਖਾਣੇ ਦੀ ਕੁਆਲਿਟੀ ਦੇ ਵਿੱਚ ਵੀ ਡਾਊਨ ਆਏਗਾ ਕੰਮ। ਅਤੇ ਦੂਜੀ ਗੱਲ, ਕੱਲ੍ਹ ਨੂੰ ਇੱਥੇ ਸਾਰੇ ਬੰਦੇ ਵਧੀਆ ਇਹ ਨਹੀਂ ਹੁੰਦੇ ਕਿ ਬਹੁਤ ਜ਼ਿਆਦਾ ਅਮੀਰ ਹੁੰਦੇ ਆ, ਠੀਕ ਹੈ। ਸੋ ਕੁਛ ਬੰਦੇ ਗਰੀਬ ਘਰਾਂ ਦੇ ਵੀ ਹੁੰਦੇ ਆ ਅਤੇ ਉਹਨਾਂ ਦੀ ਫੀਸ ਮਸਾਂ ਪੰਜ ਹਜ਼ਾਰ ਸੱਤ ਹਜ਼ਾਰ ਇਸ ਯੂਨੀਵਰਸਿਟੀ ਦੀ ਛੋਟੇ ਕੋਰਸਾਂ ਦੀ, ਅਤੇ ਉਹ ਜਿਹੜਾ ਆਮ ਬੰਦਾ ਭਰ ਸਕਦਾ ਹੋਵੇ। ਸੋ ਜੇ ਕੱਲ੍ਹ ਨੂੰ ਪਾਵਰ ਸਾਰੀ ਵੀਸੀ ਦੇ ਹੱਥ ਚਲੇ ਜਾਂਦੀ ਹੈ ਅਤੇ ਸੈਨੇਟਰ ਵਿੱਚੋਂ ਐਕਸਕਲੂਡ ਕਰ ਦਿੱਤੇ ਜਾਂਦੇ ਆ, ਅਤੇ ਸਾਰੀ ਪਾਵਰ ਜਦੋਂ ਵੀਸੀ ਦੇ ਹੱਥ ਚਲੇਗੀ ਤਾਂ ਉਹ ਆਪਦੇ ਮਰਜ਼ੀ ਮੁਤਾਬਿਕ ਘੱਟ ਵੱਧ ਫੀਸ ਕਰ ਸਕਦੇ ਆ। ਈਵਨ ਕਿ ਇੱਥੇ ਇੱਕ ਪਹਿਲਾਂ ਪੁਰਾਣਾ ਵੀਸੀ ਆਇਆ ਸੀ, ਉਹਨੇ ਯੂਨੀਵਰਸਿਟੀ ਦਾ ਕੁਝ ਸਮਾਨ ਚੱਕ ਕੇ ਵੇਚਤਾ ਸੀ। ਸੋ ਜਦੋਂ ਪਾਵਰ ਵੀਸੀ ਦੇ ਹੱਥ ਵਿੱਚ ਆਵੇਗੀ, ਉਹ ਕਦੇ ਵੀ ਕੁਛ ਵੀ ਕਰ ਸਕਦਾ, ਉਹਨੂੰ ਕੁਐਸਚਨ ਕਰਨ ਵਾਲਾ ਕੋਈ ਨਹੀਂ ਹੋਏਗਾ, ਠੀਕ ਹੈ। ਅਤੇ ਇੱਦੋਂ ਬਿਨਾਂ ਬਈ ਜਿਹੜੇ ਸੈਨੇਟਰ ਦੇ ਰਾਈਟਸ ਹੁੰਦੇ ਆ, ਉਹਨਾਂ ਦੀ ਆਪਾਂ ਗੱਲ ਕਰੀਏ, ਇੱਕ ਸੈਨੇਟਰ ਸਾਰਾ ਬਜਟ ਯੂਨੀਵਰਸਿਟੀ ਦਾ ਉਹਦੇ ਬਾਰੇ ਪੁੱਛ ਪੜਤਾਲ ਕਰ ਸਕਦਾ, ਤੁਸੀਂ ਕਿੱਥੇ ਪੈਸੇ ਲਾਏ, ਕਿੰਨੇ ਪੈਸੇ ਲਾਏ, ਕੋਈ ਵੀ ਯੋਜਨਾ, ਕੋਈ ਵੀ ਨਵਾਂ ਕੋਰਸ ਆਉਂਦਾ, ਉਹਦੇ ਬਾਰੇ ਪੁੱਛ ਪੜਤਾਲ ਪੜਤਾਲ ਕਰ ਸਕਦਾ ਆ।
ਨਵੇਂ ਜਿਹੜੇ ਕੈਂਡੀਡੇਟ ਰੱਖੇ ਜਾਣਗੇ ਯੂਨੀਵਰਸਿਟੀ ਦੇ ਵਿੱਚ, ਪ੍ਰਿੰਸੀਪਲ, ਲੈਕਚਰਰ ਰੱਖੇ, ਉਹ ਕਿਹੜੇ ਨਾਲ ਸੰਬੰਧ ਰੱਖਦੇ ਆ, ਫੰਡ ਕਿੰਨਾ ਆ, ਸਾਲਾਨਾ ਯੂਨੀਵਰਸਿਟੀ ਦਾ ਬਜਟ ਕਿੰਨਾ ਆ, ਫਿਊਚਰ ਦੇ ਵਿੱਚ ਕਿਹੜੇ ਕਿਹੜੇ ਪ੍ਰੋਜੈਕਟ ਆ ਰਹੇ ਆ, ਇਹ ਸਾਰਾ ਕੁਝ ਇੱਕ ਸੈਨੇਟਰ ਨੂੰ ਅਥਾਰਟੀ ਹੁੰਦੀ ਆ, ਪਰ ਉਹ ਪੁੱਛ ਸਕਦਾ ਆ। ਪਰ ਜਦੋਂ ਤੁਸੀਂ sanate ਖਤਮ ਕਰ ਦਿੱਤੀ ਤੇ ਇਹ ਸਾਰਾ ਕੋਈ ਕੁਐਸਚਨ ਕਰਨ ਵਾਲਾ ਨਹੀਂ ਰਹਿਣਾ, ਠੀਕ ਹੈ। ਅਗਲੀ ਗੱਲ ਹੁਣ ਆਪਾਂ ਕਰਦੇ ਹਾਂ syndicate ਦੀ। ਜਿਵੇਂ ਨਾ ਇੱਕ ਸ਼ਬਦ ਬੋਲਿਆ ਜਾਂਦਾ ਵੀ ਸੈਨੇਟਰ ਤੇ syndicate, syndicate ਕੀ ਹੁੰਦਾ? ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਪੰਜਾਬ ਦੇ ਵਿੱਚ ਇਕਾਨਵੇਂ ਐਮ ਐਲ ਏ ਆ ਤੇ ਉਹ ਇੱਕ ਕੈਬਨਿਟ ਨੂੰ ਮਨਜ਼ੂਰੀ ਦਿੰਦੇ ਆ, ਜਿਹੜੇ ਮਤਲਬ ਸਾਰਾ ਕੁਝ ਦੇਖ ਰੇਖ ਕਰਦੇ ਆ। ਇਵੇਂ ਜਿਹੜੇ ਇਵੇਂ ਜਿਹੜੇ ਇਕਾਨਵੇਂ ਆਪਣੇ ਸੈਨੇਟ ਮੈਂਬਰ ਹੋਣਗੇ, ਉਹ ਇੱਕ ਉਹ ਆਪਣਾ ਗਰੁੱਪ ਚੁਣਨਗੇ ਵੀ ਆਹ ਬੰਦੇ ਸਾਡੇ ਨੁਮਾਇੰਦਗੀ ਕਰਨੇ ਆ, ਅੱਠ, ਦਸ, ਪੰਦਰਾਂ ਬੰਦੇ, ਜਿਹੜੇ ਬੰਦਿਆਂ ਨੂੰ ਉਹ ਚੁਣਦੇ ਆ ਵੀ ਇਹ ਸਾਰਾ ਕੁਝ ਬਜਟ ਦੇਖਣਗੇ, ਸਾਰਾ ਸਿਸਟਮ ਦੇਖਣਗੇ, ਉਹਨਾਂ ਨੂੰ syndicate ਕਿਹਾ ਜਾਂਦਾ ਆ। ਤੇ ਜਦੋਂ sanate ਭੰਗ ਹੋਵੇਗੀ, ਨਾਲ ਦੀ ਨਾਲ syndicate ਵੀ ਆਪਦੇ ਆਪ ਭੰਗ ਭੰਗ ਹੋ ਜਾਏਗੀ ਤੇ ਯੂਨੀਵਰਸਿਟੀ ਨੂੰ, ਯੂਨੀਵਰਸਿਟੀ ਦੇ ਸਿਸਟਮ ਨੂੰ ਕੁਐਸਚਨ ਕਰਨ ਵਾਲਾ ਕੋਈ ਨਹੀਂ ਰਹਿਣਾ। ਤੇ ਅਗਲੀ ਗੱਲ ਜਿਹੜੀ ਮੈਂ ਸ਼ੁਰੂ ਦੇ ਵਿੱਚ ਕੀਤੀ ਸੀ, ਤੇ ਜੇ ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਪੰਜਾਬ ਦੇ ਸੈਨੇਟਰਾਂ ਦੀ ਜਿਹੜੀ ਆ ਉਹ ਕੁਐਸਚਨ ਕਰਨ ਦੀ ਐਬਿਲਿਟੀ ਜਿਹੜੀ ਉਹਨੂੰ ਖਤਮ ਕੀਤਾ ਜਾਂਦਾ, ਤਾਂ ਇਨ ਫਿਊਚਰ ਜਿਹੜੀ ਯੂਨੀਵਰਸਿਟੀ ਤੇ ਪੰਜਾਬ ਦਾ ਹੱਕ, ਈਵਨ ਕਿ chandigarh ਤੇ ਵੀ ਪੰਜਾਬ ਦਾ ਹੱਕ ਜਿਹੜਾ ਉਹ ਘਟ ਜਾਵੇਗਾ। ਅਗਲੀ ਗੱਲ ਬਈ ਸਰਕਾਰਾਂ ਦੀ ਸਰਕਾਰ, ਦੇਖੋ ਜਿਵੇਂ ਪਹਿਲਾਂ ਦੱਸਿਆ ਕਿ ਇਹਦੇ ਵਿੱਚ ਮੈਂਬਰ ਹੁੰਦੇ ਆ ਸਰਕਾਰਾਂ ਦੇ, ਮੁੱਖ ਮੰਤਰੀ ਹੁੰਦਾ, ਸਿੱਖਿਆ ਮੰਤਰੀ ਹੁੰਦਾ, ਇੱਕ ਦੋ ਐਮ ਐਲ ਏ ਹੁੰਦਾ, ਤੇ ਜਦੋਂ ਵੀ ਸੈਨੇਟਰ ਦੀ ਮੀਟਿੰਗ ਹੁੰਦੀ ਆ ਤੇ ਇਹ ਸਾਰਿਆਂ ਦਾ ਆਉਣਾ ਜ਼ਰੂਰੀ ਹੁੰਦਾ। ਪਰ ਜੇ ਆਪਾਂ ਰਿਕਾਰਡ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਸੈਨੇਟਰ ਦੇ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਅਠਾਰਾਂ ਮੀਟਿੰਗਾਂ ਹੁੰਦੀਆਂ ਨੇ ਪੰਜ ਸਾਲਾਂ ਦੇ ਵਿੱਚ, ਤੇ ਜਿਹਦੇ ਵਿੱਚ ਬਹੁਤ ਘੱਟ ਜਿਹੜੇ ਆ ਉਹ ਐਮ ਐਲ ਏ, ਐਮ ਪੀ ਦੇ ਜਿਹੜੇ ਆ ਹਾਜ਼ਰੀ ਦਿੰਦੇ, ਫਿਰ ਵੀ ਕੁਛ ਆਏ ਆ। ਪਰ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਪੱਚੀ, ਅੱਜ ਮੈਂ ਅੱਠ ਨਵੰਬਰ ਮੇਰੇ ਖਿਆਲ ਦੇ ਵਿੱਚ ਹੋ ਗਈ ਅੱਜ, ਤੇ ਇਹ ਹੁਣ ਤੱਕ ਅੱਠ ਮੀਟਿੰਗਾਂ ਹੋ ਚੁੱਕੀਆਂ ਨੇ। ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਤੋਂ ਬਾਅਦ ਅੱਠ ਮੀਟਿੰਗਾਂ sanate ਦੀਆਂ ਹੋ ਚੁੱਕੀਆਂ ਨੇ, ਜਿਹਦੇ ਵਿੱਚ ਮੀਤ ਹੇਅਰ ਵੀ ਮੈਂਬਰ ਰਹਿ ਚੁੱਕਿਆ, ਹਰਜੋਤ ਸਿੰਘ ਬੈਂਸ ਮੈਂਬਰ ਰਹਿ ਚੁੱਕਿਆ, ਭਗਵੰਤ ਸਿੰਘ ਮਾਨ ਮੈਂਬਰ ਰਹਿ ਚੁੱਕਿਆ ਰਿਹਾ, ਤੇ ਅੱਜ ਕੱਲ੍ਹ ਜਿਹੜਾ ਅੰਮ੍ਰਿਤਪਾਲ ਸਿੰਘ ਸੁਖਾਨੰਦ ਮੈਂਬਰ, ਇਹ ਸਾਰੇ ਮੈਂਬਰ ਨੇ, ਪਰ ਇਹਨਾਂ ਨੇ ਇੱਕ ਵੀ ਮੀਟਿੰਗ ਅਟੈਂਡ ਨਹੀਂ ਕੀਤੀ ਹੁਣ ਤੱਕ। ਤੇ ਜਦੋਂ ਤੁਸੀਂ ਮੀਟਿੰਗ ਨਹੀਂ ਅਟੈਂਡ ਕਰਦੇ, ਤੁਸੀਂ ਅਵੇਸਲੇ ਹੋ ਜਾਂਦੇ ਹੋ ਤੇ ਸਿਸਟਮ ਨੂੰ ਪਤਾ ਲੱਗ ਜਾਂਦਾ ਵੀ ਇਹ ਪੰਜਾਬ ਦੀ ਯੂਨੀਵਰਸਿਟੀ ਪ੍ਰਤੀ ਜਾਗਰੂਕ ਨਹੀਂ। ਹੁਣ ਕੋਈ ਵੀ ਬੰਦਾ ਉੱਥੇ ਉੱਥੇ ਜਾ ਕੇ ਕੋਈ ਸਟੇਟਮੈਂਟਾਂ ਦਰਜ ਕਰੀ ਕਰਾਈ ਜਾਵੇ, ਅਸੀਂ ਇੱਦਾਂ ਕਰ ਦਾਂਗੇ, ਅਸੀਂ ਉੱਦਾਂ ਕਰ ਦਾਂਗੇ, ਮੌਜੂਦਾ ਸਰਕਾਰ ਕੁਛ ਕਹੀ ਜਾਵੇ, ਨੋਟੀਫਿਕੇਸ਼ਨਾਂ ਜਾਰੀ ਕਰੀ ਜਾਵੇ, ਪਰ ਇਹਨਾਂ ਨਾਲ ਫਰਕ ਨਹੀਂ ਪੈਂਦਾ। ਜਦੋਂ ਤੁਸੀਂ ਮੀਟਿੰਗ ਦੇ ਵਿੱਚ ਇਨਵੋਲਵ ਨਹੀਂ ਹੋ ਰਹੇ, ਜਦੋਂ ਤੁਸੀਂ ਮੀਟਿੰਗ ਦੇ ਵਿੱਚ ਹਿੱਸਾ ਨਹੀਂ ਲੈ ਰਹੇ, ਤਾਂ ਤੁਹਾਡਾ ਜਿਹੜਾ ਇੰਪ੍ਰੈਸ਼ਨ ਆ ਜਿਹੜਾ ਉਹ ਅੱਗੇ ਜਾ ਸਹੀ ਨਹੀਂ ਜਾਂਦਾ। ਅਗਲੀ ਗੱਲ ਵੀ sanate ਚੋਣਾਂ ਦੀ। sanate ਚੋਣਾਂ ਜਿਹੜੀਆਂ ਇਕੱਤੀ ਅਕਤੂਬਰ ਨੂੰ ਜਿਹੜਾ ਸਿਸਟਮ ਖਤਮ ਹੋ ਚੁੱਕਾ ਤੇ ਹੁਣ sanate ਚੋਣਾਂ ਹੋਣੀਆਂ ਚਾਹੀਦੀਆਂ ਨੇ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕੱਲ੍ਹ ਸੱਤ ਨਵੰਬਰ ਨੂੰ ਸ਼ਾਮ ਨੂੰ, ਕੱਲ੍ਹ ਮੈਂ ਦਿਨੇ ਸਾਰਾ ਦਿਨ ਯੂਨੀਵਰਸਿਟੀ ਰਿਹਾ ਆ, ਸਾਰੇ ਬੰਦਿਆਂ ਨਾਲ ਗੱਲਬਾਤ ਕੀਤੀ ਹੈ, ਅਤੇ ਕੱਲ੍ਹ ਸੱਤ ਨਵੰਬਰ ਨੂੰ ਸ਼ਾਮ ਨੂੰ ਜਿਹੜਾ ਨੋਟੀਫਿਕੇਸ਼ਨ ਉਹਨਾਂ ਨੇ ਸੈਂਟਰ ਗੌਰਮੈਂਟ ਨੇ ਜਾਰੀ ਕੀਤਾ ਸੀਗਾ, ਉਹ ਉਹਨਾਂ ਨੇ ਵਾਪਸ ਲੈ ਲਿਆ ਕਿ ਅਸੀਂ ਜਿਹੜਾ ਯੂਨੀਵਰਸਿਟੀ ਦਾ sanate ਸਿਸਟਮ ਉਹਨੂੰ ਭੰਗ ਨਹੀਂ ਕਰਾਂਗੇ। ਉਹ ਸਿਰਫ ਨੋਟੀਫਿਕੇਸ਼ਨ ਵਾਪਸ ਲਿਆ, ਪਰ ਉਹਨਾਂ ਨੇ sanate ਦੀਆਂ ਇਲੈਕਸ਼ਨ ਕਰਵਾਉਣ ਦੀ ਕੋਈ ਮਨਜ਼ੂਰੀ ਨਹੀਂ ਦਿੱਤੀ, ਕੋਈ ਪਰਟੀਕੂਲਰ ਡੇਟ ਨਹੀਂ ਦਿੱਤੀ। ਹੁਣ ਜਦੋਂ ਤੱਕ ਬਈ sanate ਦੀਆਂ ਇਲੈਕਸ਼ਨ ਨਹੀਂ ਹੁੰਦੀਆਂ, ਉਦੋਂ ਤੱਕ sanate ਨੂੰ ਬੰਦ ਹੀ ਸਮਝਿਆ ਜਾਵੇ, ਕਿਉਂਕਿ ਪੁਰਾਣੇ ਜਿਵੇਂ ਆਪਾਂ ਕਹਿ ਸਕਦੇ ਹਾਂ ਪੁਰਾਣੀ ਡੇਟ ਲੰਘ ਚੁੱਕੀ ਆ। ਜਿਹੜੇ sanate ਦੀ ਦੋ ਹਜ਼ਾਰ ਪੱਚੀ ਦੀ ਜਿਹੜੀ ਇਕੱਤੀ ਅਕਤੂਬਰ ਆ, ਉਦੋਂ ਸਾਰਾ ਦਾ ਸਿਸਟਮ ਬੰਦ ਹੋ ਗਿਆ, ਪਰ ਨਵੀਂ ਨਾ ਤਾਂ ਕੋਈ ਇਲੈਕਸ਼ਨ ਦੀ ਡੇਟ ਹੈ ਅਤੇ ਨਾ ਕੋਈ ਹਾਲੇ ਕੁਛ ਦੱਸ ਰਹੇ ਆ। ਸੋ ਨੋਟੀਫਿਕੇਸ਼ਨ ਬੇ ਬੇਸ਼ੱਕ ਵਾਪਸ ਲੈ ਲਿਆ ਪੰਜਾਬ ਇੰਡੀਅਨ ਸਰਕਾਰ ਵੱਲੋਂ, ਪਰ ਜਿਹੜਾ ਦਸ ਨਵੰਬਰ ਦਾ ਧਰਨਾ ਆ, ਦਸ ਨਵੰਬਰ ਦਾ ਇਕੱਠ ਹੈ, ਉਹ ਜਿਹੜੇ ਉੱਥੋਂ ਦੇ ਮੈਨੇਜਮੈਂਟ ਆ, ਜਿਹੜੇ ਮੁੰਡੇ ਆਪਣਾ ਚਾਹੇ ਰਵਿੰਦਰ ਸਿੰਘ ਧਾਲੀਵਾਲ ਆ, ਚਾਹੇ ਹੋਰ ਸਾਰੇ ਮੁੰਡੇ ਆ, ਉਹਨਾਂ ਦਾ ਇਹੀ ਆ ਕਿ ਜਦੋਂ ਤੱਕ sanate ਦੀ ਇਲੈਕਸ਼ਨ ਨਹੀਂ ਹੁੰਦੀ, ਉਦੋਂ ਤੱਕ ਧਰਨਾ ਜਾਰੀ ਰਹੇਗਾ। ਲੋਕਾਂ ਦੇ ਅਸੀਂ ਜਿਹੜਾ ਸਰਕਾਰ ਅਤੇ ਲੋਕਾਂ ਦੇ ਸਹਿਯੋਗ ਨਾਲ ਦਬਾਅ ਬਣਾਏ ਬਣਾ ਰੱਖਾਂਗੇ। ਸੋ ਮੇਰੀ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਜਿਹੜਾ ਬੰਦੇ ਦਾ ਵੀ ਜਿਸ ਤਰੀਕੇ ਨਾਲ ਵੀ ਮਦਦ ਕਰਨੀ ਚਾਹੁੰਦਾ ਹੈ ਤਾਂ ਉੱਥੇ ਜ਼ਰੂਰ ਮਦਦ ਕਰੇ, ਫਿਜ਼ੀਕਲੀ ਜਾਂ ਕੋਈ ਕਿਸੇ ਵੀ ਤਰੀਕੇ ਨਾਲ, ਤਨ ਨਾਲ, ਮਨ ਨਾਲ, ਧਨ ਨਾਲ, ਕਿਸੇ ਵੀ ਤਰੀਕੇ ਨਾਲ ਮਦਦ ਕਰਨੀ ਚਾਹੁੰਦਾ ਤਾਂ ਉੱਥੇ ਜ਼ਰੂਰ ਪਹੁੰਚੇ। ਅਤੇ ਤੁਹਾਨੂੰ ਹੋ ਸਕਦਾ ਮੇਰੀ ਗੱਲ ਕੋਈ ਸਮਝ ਨਾ ਹੋ ਲੱਗੀ ਹੋਵੇ ਤਾਂ ਉਹ ਵੀ ਮੈਨੂੰ ਜ਼ਰੂਰ ਦੱਸਿਓ। ਜੇ ਗੱਲ ਕਲੀਅਰ ਪੈ ਗਈ, sanate ਕੀ ਹੁੰਦਾ, syndicate ਕੀ ਹੁੰਦਾ, ਸਿਸਟਮ ਕਿਵੇਂ ਕੰਮ ਕਰਦਾ ਅਤੇ ਇਹਦੇ ਕੀ ਨੁਕਸਾਨ ਹੈ, ਕੀ ਫਾਇਦੇ ਆ, ਹੈ ਨਾ। sanate ਦੇ ਤੁਹਾਨੂੰ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਫਾਇਦੇ ਆ ਅਤੇ ਇੱਕ ਤਰ੍ਹਾਂ ਨਾਲ ਇਹ ਬੈਕਬੋਨ ਆ, ਅਤੇ ਜੇ ਇਹ ਟੁੱਟ ਗਈ, ਇਹ ਕੱਢੀ ਗਈ, ਅਤੇ ਜਿਹੜਾ ਯੂਨੀਵਰਸਿਟੀ ਆ ਉਹ ਖਾਤਮੇ ਵੱਲ ਨੂੰ ਚਲੇ ਜਾਏਗੀ ਅਤੇ ਪੰਜਾਬ ਦਾ chandigarh 'ਤੇ ਵੀ ਜਿਹੜਾ ਜਿਹੜਾ ਹੱਕ ਹੈ ਉਹ ਕਿਸੇ ਨਾ ਕਿਤੇ ਨਾ ਕਿਤੇ ਜ਼ਰੂਰ ਘਟੇਗਾ।